ਜਿੰਮੀ ਦਾ ਆਪਾਂ ਨੂੰ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਹਾਲਾਤ ਬਹੁਤ ਹੀ ਜ਼ਿਆਦੇ ਨਾਜ਼ਿਕ ਨੇ ਬਹੁਤ ਸਾਰੇ ਹੜ੍ਹ ਆਏ ਨੇ ਉੱਥੇ ਬਹੁਤ ਹੀ ਜਿਹੜੀ ਸਥਿਤੀ ਜਿਹੜੀ ਆ ਉਹ ਬਹੁਤ ਜ਼ਿਆਦਾ ਅ ਕਾਵੇ ਅਸੀਂ ਬਾਹਰ ਬੈਠੇ ਅ ਨਿਊਜ਼ ਤੇ ਦੇਖਦੇ ਆ ਜਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਔਰ ਇਸ ਔਖੀ ਘੜੀ ਦੇ ਵਿੱਚ ਸਾਨੂੰ ਸਾਰਿਆਂ ਨੂੰ ਇੱਕ ਥਾਂ ਇਕੱਠੇ ਹੋਣਾ ਚਾਹੀਦਾ ਸਾਨੂੰ ਜਿਹੜੇ ਸਾਡੇ ਪੈਣਪਰਾ ਇਸ ਵੇਲੇ ਮੁਸੀਬਤ ਵਿੱਚ ਫਸੇ ਨੇ ਉਹਨਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਹੈ ਔਰ ਉਹਦੇ ਲਈ ਅਸੀਂ ਬਾਹਰ ਬੈਠੇ ਜਿੰਨੇ ਵੀ ਐਨਆਰਆਈਸ ਪੈਣਪਰਾ ਨੇ ਅਸੀਂ ਸਾਰੇ ਪੰਜਾਬ ਵਾਲਿਆਂ ਦੇ ਨਾਲ ਖੜੇ ਆਂ ਔਰ ਮੈਂ ਤਾਂ ਹਮੇਸ਼ਾ ਗੀਤ ਵੀ ਗਾਉਂਦਾ ਰਿਹਾ ਜਿੰਦ ਮਾਹੀ ਜੇ ਚੱਲਿਓ ਪਰਦੇਸ ਕਦੀ ਨਾ ਖੋਲੀਆ ਆਪਣਾ ਦੇਸ਼ ਆਪਣੀ ਬੋਲੀ ਆਪਣਾ ਭੇਸ ਜਦ ਪੰਜਾਬ ਸਾਡਾ ਰਹੇ ਮਸਦਾ ਫੁੱਲ ਖਿੜਿਆ ਸਭ ਦੇ ਮਨ ਪਉਂਦਾ ਪੰਜਾਬ ਹਰ ਇਹਨਾਂ ਰਾਇ ਦੀ ਜਿਹੜੀ ਕਹਿੰਦੇ ਨੇ ਵੀ ਦਿਲ ਦੀ ਆਵਾਜ਼ ਹੈ ਕਿ ਸਾਡਾ ਪੰਜਾਬ ਗਲਾਬ ਦੇ ਫੁੱਲ ਵਾਂਗ ਮਹਿਕਦਾ ਟੈਕਦਾ ਰਹੇ ਤੁਥੋਂ ਹਮੇਸ਼ਾ ਸੁਖਸ਼ਵੀਲੀ ਦੀ ਜਿਹੜੀ ਹਵਾ ਆਵੇ ਖਬਰ ਆਵੇ ਸੋ ਅਸੀਂ ਇਸ ਕਿਉਂਕਿ ਹੜਾਂ ਦੀ ਬਹੁਤ ਹੀ ਜ਼ਿਆਦੀ ਸਥਿਤੀ ਮਾੜੀ ਹੈ ਅਸੀਂ ਇਸ ਔਖੀ ਘੜੀ ਦੇ ਵਿੱਚ ਔਖੀ ਘੜੀ ਨਾ ਦੇਖਣ ਦੀ ਆਪਣਾ ਬਿਰਦ ਸਮਾਂ ਲੈ ਅਸੀਂ ਤੁਹਾਡੇ ਨਾਲ ਖੜੇ ਹਾਂ ਸੌਖੀ ਘੜੀ ਦੇ ਵਿੱਚ ਜੋ ਵੀ ਆ ਸਾਨੂੰ ਹੁਕਮ ਹੋਇਆ ਜਿਸ ਤਰ੍ਹਾਂ ਦੀ ਵੀ ਮਦਦ ਦਾ ਅਸੀਂ ਬਿਲਕੁਲ ਤੁਹਾਡੇ ਨਾਲ ਖੜੇ ਆ ਕਿਉਂਕਿ ਸਾਨੂੰ ਬਾਹਰ ਬੈਠਿਆਂ ਨੂੰ ਇਸ ਗੱਲ ਦਾ ਕਈ ਵਾਰੀ ਗੁੱਸਾ ਵੀ ਆਉਂਦਾ ਕਿ ਪੰਜਾਬ ਤੋਂ ਬਾਹਰਲੇ ਸੂਬੇ ਜਾਂ ਜਿੱਥੇ ਲੋਕ ਅਸੀਂ ਜਾ ਕੇ ਪੰਜਾਬੀਆਂ ਨੇ ਸੇਵਾ ਕੀਤੀ ਜਾਂ ਅਸੀਂ ਜਿਹਨਾਂ ਦੇ ਨਾਲ ਖੜਦੇ ਰਹੇ ਉਹ ਸਾਡੇ ਨਾਲ ਅੱਜ ਕੋਈ ਖੜਾ ਨਹੀਂ ਹੋਇਆ ਪਰ ਕੋਈ ਗੱਲ ਨਹੀਂ ਪਰਮਾਤਮਾ ਸਾਡੇ ਨਾਲ ਰਹੇ ਪੰਜਾਬੀਆਂ ਨੇ ਹਮੇਸ਼ਾ ਵਾਹਿਗੁਰੂ ਦਾ ਹੀ ਆਸਰਾ ਧੱਕਿਆ ਔਰ ਵਾਹਿਗੁਰੂ ਸਾਡੇ ਨਾਲ ਆ ਤੇ ਸਾਨੂੰ ਸਿਰਫ ਵਾਹਿਗੁਰੂ ਦੀ ਲੋੜ ਹੈ ਸੋ ਅਸੀਂ ਤੁਹਾਡੇ ਨਾਲ ਆ ਬਾਬਾ ਜੀ ਹੈਲਪ ਕਰਨਗੇ ਸਾਡੀ ਪਰਮਾਤਮਾ ਕੀ ਦੁਆ ਹੈ ਜਲਦੀ ਤੋਂ ਜਲਦੀ ਬਾਬਾ ਜੀ ਗੁਰੂ ਮਹਾਰਾਜ ਥੈਨ ਠੀਕ ਹੋਣ ਬਾਰਸ਼ਾਂ ਘਟਣ ਪਾਣੀ ਦਾ ਵਿਹਾਅ ਘਟ ਹੋਵੇ ਸਾਡੇ ਪੈਣ ਭਰਾ ਆਪ ਆਪਣੇ ਘਰਾਂ ਚ ਸੁਖੀ ਵਸਣ ਤੇ ਫਿਰ ਪੰਜਾਬ ਦੀ ਖੁਸ਼ਹਾਲ ਬਲੇ ਪਾਸੇ ਵਧੇ ਮੈਂ ਪੰਜਾਬ ਦੇ ਪੋਲਿਟਿਸ਼ੀਅਨ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਜਿਹੜਾ ਇਹ ਪਾਰਟੀ ਬਾਜ਼ੀ ਦਾ ਜਿਹੜਾ ਸਮਾਂ ਨਹੀਂ ਹੈ ਪਾਰਟੀ ਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਇੱਕ ਭੈਣ ਭਰਾ ਬਣ ਕੇ ਅਗਲੇ ਦੇ ਘਰੇ ਜਾਓ ਅਗਲੇ ਦੀ ਮਦਦ ਕਰਨ ਜਾਓ ਫਿਰ ਉਹਨਾਂ ਨੂੰ ਚੰਗਾ ਲੱਗੂਗਾ ਕਈ ਵਾਰੀ ਉਹ ਕਿਉਂ ਗੁੱਸਾ ਕਰਦੇ ਆ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਆਏ ਉਹ ਗੱਲ ਉਹਨਾਂ ਦੀ ਸਹੀ ਹੈ ਤੁਸੀਂ ਉਹਨਾਂ ਨੂੰ ਇੱਕ ਭੈਣ ਭਰਾ ਬਣ ਕੇ ਜਾ ਕੇ ਜਦੋਂ ਮਦਦ ਕਰੋਗੇ ਜਾਂ ਉਹਨਾਂ ਦੀ ਗੱਲ ਨਾਲ ਗੱਲ ਕਰੋਗੇ ਕਿਉਂਕਿ ਜਿਹੜਾ ਬੰਦਾ ਦੁਖੀ ਆ ਉਹ ਉਹ ਫਿਰ ਕੀ ਕਰੇ ਹੋ ਤੁਸੀਂ ਉਹਨਾਂ ਦੀ ਮਦਦ ਕਰੋ ਪੋਲਿਟਿਕ ਛੱਡ ਕੇ ਇੱਕ ਭੈਣ ਭਰਾ ਬਣ ਕੇ ਕਿਉਂਕਿ ਹੁਣ ਇਕੱਠੇ ਹੋਣ ਦਾ ਟਾਈਮ ਹੈ ਹੁਣ ਆਪਾਂ ਨੂੰ ਸਾਰੇ ਜਣੇ ਇਕੱਠੇ ਹੋ ਕੇ ਉਹਨਾਂ ਦੀ ਆਪਾਂ ਮਦਦ ਕਰੀਏ ਉਹਨਾਂ ਦੀਆਂ ਫਸਲਾਂ ਤਬਾਹ ਹੋ ਗਈਆਂ ਉਹਨਾਂ ਦੇ ਪਸ਼ੂਆਂ ਦੀ ਪਸ਼ੂ ਮਰ ਗਏ ਹੋਰ ਚੀਜ਼ਾਂ ਹੱਲੇ ਉਹਨਾਂ ਨੇ ਜਦੋਂ ਵਾਪਸ ਘਰੇ ਆਉਣਗੇ ਘਰਾਂ ਦੇ ਨੀਂਆ ਬਹਿ ਜਾਣਗੇ ਜਾਂ ਹੋਰ ਕਈ ਨੁਕਸਾਨ ਹੋਊਗਾ ਆਪਾਂ ਨੂੰ ਉਹ ਵੀ ਉਹ ਵੀ ਆਪਾਂ ਵੇਖਣਾ ਸੋ ਹੱਲੇ ਬਹੁਤ ਕੁਝ ਕਰਨ ਵਾਲਾ ਜਿਹੜੇ ਸਾਡੇ ਭੈਣ ਭਰਾ ਵੀਰ ਮਦਦ ਕਰ ਰਹੇ ਆ ਬੂਟਾ ਰਾਹੀਂ ਜਾਂ ਲੰਗਰ ਵਿਚਾਰਾ ਆ ਪਸ਼ੂਆਂ ਦਾ ਚਾਰਾ ਵਿਚਾਰਾ ਆ ਹੋਰ ਚੀਜ਼ਾਂ ਕਰ ਰਹੇ ਆ ਲੋਕ ਪੁੱਛ ਵੀ ਰਹੇ ਆ ਵੀ ਕੀ ਮਦਦ ਕਰ ਸਕਦੇ ਆ ਸੋ ਉਹਨਾਂ ਦਾ ਵੀ ਮੈਂ ਬਹੁਤ ਮਾਣ ਮਾਦੀਆਂ ਮਦਦ ਕਰਨੀ ਚਾਹੀਦੀ ਆ ਤੁਸੀਂ ਸਾਰੇ ਉੱਥੇ ਆ ਸਾਰਾ ਪੰਜਾਬ ਇਕੱਠਾ ਹੋ ਜਾਓ ਔਰ ਸਾਰੇ ਜਾ ਕੇ ਮਾਝੇ ਵਾਲਿਆਂ ਦੀ ਖਾਸ ਤੌਰ ਤੇ ਜਿੱਥੇ ਜਿੱਥੇ ਜ਼ਿਆਦਾ ਹੜ ਆਏ ਨੇ ਜਿੱਥੇ ਜਿੱਥੇ ਬਹੁਤ ਨਾਜ਼ਕ ਹਾਲਾਤ ਨੇ ਉੱਥੇ ਜਾ ਕੇ ਉਹਨਾਂ ਦੀ ਸੇਵਾ ਕਰੋ ਉਹਨਾਂ ਦਾ ਪੁੱਛ ਪਾ ਉਹਨਾਂ ਨੂੰ ਜਾ ਕੇ ਪੁੱਛੋ ਪਾਣੀ ਟਾਣੀ ਔਰ ਬਾਕੀ ਸਾਡੇ ਵੱਲੋਂ ਜੋ ਮਦਦ ਹੋ ਸਕੀ ਜਿੰਨੇ ਦੁਨੀਆ ਦੇ ਐਨਆਰਆਈਸ ਬੈਠੇ ਨੇ ਮੈਂ ਗਰੰਟੀ ਕਰਦਾ ਉਹਨਾਂ ਦੀ ਉਹ ਹਮੇਸ਼ਾ ਤੁਹਾਡੇ ਨਾਲ ਖੜੇ ਸੀ ਔਰ ਅਸੀਂ ਖੜੇ ਰਵਾਂਗੇ ਔਰ ਅਸੀਂ ਉਸ ਵਾਹਿਗੁਰੂ ਅੱਗੇ ਤਨਗੁਰ ਗੁਰੂ ਰਾਮਦਾਸ ਜੀ ਅੱਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਬਹੁਤ ਜਲਦੀ ਤੋਂ ਜਲਦੀ ਹਾਲਾਤ ਠੀਕ ਹੋਣ بارشਾਂ ਘਟਣ ਇਸ ਸਾਡੀ ਪਰੰਪਰਾ ਆਪੋ ਆਪਣੇ ਘਰਾਂ ਸੁਖੀ ਰਹਿਣ